ਵੇ ਆਰਾਮ ਨਾਲ ਆ ਅੱਗੇ ਆਰੰਡ ਨਾਲ ਅੱਗੇ ਆਲੇ ਨੂੰ ਵਾਸਤੇ ਅੱਗੇ ਆਜੇ ਉੱਥੇ ਉੱਥੇ 2 ਮਿੰਟ ਸਰ ਪੁਲੀ ਚ ਕਰ ਲੈਣਾ ਨਹੀਂ ਕਰਦੇ ਤੇਰੇ ਤੇ ਇੱਥੇ ਇੱਥੇ ਕਰ ਲਓ ਇੱਥੇ ਕਰ ਲਓ ਸਾਨੂੰ ਕੇਹੀ ਜਿਹੜੀ ਪੰਜਾਬ ਸਰਕਾਰ ਦੀਆਂ ਵਾਲੀ ਪੈਨੀ ਨਹੀਂ ਕਰਦੇ ਨਾ ਤੇ ਕਿ ਅੱਜ ਹੀ ਟੀਚਰ ਸੀ ਹਾਂ ਜੀ ਸਰ ਤੇ ਅੱਜ ਇੱਥੇ ਬੈਠੇ ਨੂੰ ਵੀ ਸਾਨੂੰ 80 ਦਿਨ ਹੋ ਗਏ ਤੇ ਪੰਜਾਬ ਸਰਕਾਰ ਜਦੋਂ ਤੋਂ ਨੂੰ ਪਦੇ ਜਦੋਂ ਸੱਤਾ ਦੇ ਵਿੱਚ ਆਈ ਹੈ ਤੇ ਬਹੁਤ ਸਾਰੇ ਬੇਰੁਜ਼ਗਾਰ ਸਾਡੇ ਚ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਲਿਆਉਣ ਦੇ ਵਿੱਚ ਬਹੁਤ ਯੋਗਦਾਨ ਪਾਇਆ ਤੇ ਅੱਜ ਸਾਨੂੰ ਕਿੰਨਾ ਸਮਾਂ ਹੋ ਗਿਆ ਤੇ ਤੁਹਾਡੇ ਸੁਣਨ ਦੇ ਵਿੱਚ ਇਹ ਬੜੀ ਹੈਰਾਨੀ ਦੀ ਗੱਲ ਹੋਊਗੀ ਕਿ ਸਾਡੇ ਬੇਰੁਜ਼ਗਾਰਾਂ ਦੇ 5994 ਜਦੋਂ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਜਾਂਦੇ ਨੇ ਤੇ 5-5 ਦਿਨ ਇਹਨਾਂ ਨੂੰ 5 ਰਾਤਾਂ 6 ਦਿਨ ਇਹਨਾਂ ਨੂੰ ਜਿਨ੍ਹਾਂ ਦੇ ਵਿੱਚ ਘਟ ਗਿਆ ਇਹ ਉਹ ਬੱਚੇ ਨੇ ਕਿੰਨੇ ਬੱਚੇ ਹੋਣੇ 2500 ਬੰਦਾ ਜੁਆਇਨ ਕਰਿਆ ਬਾਕੀ ਸਾਰੇ ਬੰਦੇ ਜਿਹੜੇ ਸਰ ਸਾਰੇ ਅਸੀਂ ਕੁੜੀਆਂ ਦੇ ਸਮੇਤ ਤੇ ਸੜਕਾਂ ਤੇ ਸੌ ਰਹੇ ਆ ਕੋਈ ਸਰਕਾਰ ਦਾ ਨੁਮਾਇੰਦਾ ਹਜਦਾ ਕਿਥੇ ਨਹੀਂ ਪਹੁੰਚਦਾ ਇਹ ਜੀ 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 ਇਹ ਕੀ ਕੀ ਰਾਤਾਂ ਚੱਲ ਰਹੀਆਂ ਨੇ ਇਹ ਸਾਰੀਆਂ ਕੱਲੀ ਕੱਲੀ ਕੰਡੀਸ਼ਨ ਜਿਹੜੀ ਪੰਜਾਬ ਸਰਕਾਰ ਨੇ ਲਾਈ ਉਹ ਸਾਰੀ ਕਲੀਅਰ ਆ ਪਾਵੇਂ ਟੈਸਟ ਉਹ ਵੀ ਕੋਈ ਵੀ ਚਾਰ ਪੇਪਰ ਸਰ ਪਾਸ ਕੀਤੇ ਚਾਰ ਪੇਪਰ ਪਾਸ ਕਰਦੇ ਆ ਡਾਕੂਮੈਂਟ ਵੈਰੀਫਿਕੇਸ਼ਨ ਸਾਡੀ ਹੋ ਚੁੱਕੀ ਹੈ ਜੀ ਜੇ ਗੱਲ ਕਰਦੇ ਆ ਸਿੱਖਿਆ ਕ੍ਰਾਂਤੀ ਦੀ ਸਕੂਲਾਂ ਦੇ ਵਿੱਚ ਹਜੇ ਸਕੂਲ ਖਾਲੀ ਪਏ ਨੇ ਕਈ ਵਾਰੀ ਕਹਿੰਦੇ ਆ ਸਰਪਲਸ ਹੋ ਗਏ ਅਸੀਂ ਬਾਈ ਨੇਮ ਐਕਸਲੈਂਟ ਲਿਸਟ ਕੱਢ ਕੇ ਵੀ ਪੰਜਾਬ ਸਰਕਾਰ ਨੂੰ ਪੇਸ਼ ਕਰਨ ਦੇ ਤੇ ਸਾਡੇ ਨਾਲ ਬਾਈ ਟੌਕ ਗੱਲ ਕਰਨ ਸਾ ਸਕੂਲ ਖਾਲੀ ਪਏ ਆਈ ਹੈ ਜੀ ਸਕੂਲ ਇਹ ਗੱਲ ਕੋਈ ਨਹੀਂ ਹੈਗੀ ਕਿ ਸਕੂਲ ਅਸੀਂ ਇਹਨਾਂ ਨੇ ਸਰਪਲਸ ਕਰਤੇ ਉਹ ਸਿਰਫ ਹੋਟਿੰਗਾਂ ਦੇ ਵਿੱਚ ਹੁੰਦਾ ਹੈ ਬਸ ਪਾਸੇ ਦੀ ਗੱਲਾ ਤੇ ਹੋਰ ਲਾ ਲੇ ਕਿਵੇਂ ਲਾ ਲੇ ਕੀ ਲਾ ਲੇ ਨਹੀਂ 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 ਮੀਟਿੰਗ ਵੀ ਨਹੀਂ ਕਰਦੇ ਸਰ ਲਾਏ ਨਹੀਂ ਕੋਈ ਭਰਤੀ ਪੂਰੀ ਨਹੀਂ ਕਰੀ ਬਸ ਬਸ 994 ਪੋਸਟਾਂ ਸੀ ਉਹਦੇ ਵਿੱਚੋਂ ਸਿਰਫ 2500 ਬੰਦਿਆਂ ਨੂੰ ਜੁਆਇਨ ਕਰਾਇਆ ਬਾਕੀ ਸਾਰਾ 33-3400 ਦੇ ਕਰੀਬ ਹੈ ਉਹ ਪੋਸਟਾਂ ਜੀ ਤੱਕ ਹੁਣ ਵੀ ਖਾਲੀ ਪਈਆਂ ਨੇ ਸਾਨੂੰ 3 ਸਾਲ ਹੋ ਗਏ ਅਕਤੂਬਰ ਦੇ ਵਿੱਚ ਭਰਤੀ ਆਈ ਸੀ ਤੇ ਮੇਰੀ ਮੈਂ ਤਾਂ ਮਿਸਟਰ ਨਾਲ ਕੀ ਮਿਸਟਰ ਆ ਗਾ ਨੀਰਾ ਮਹਿਕਮਾ ਨਹੀਂ ਮਹਿਕਮਾ ਨੇ ਇਹ ਗੱਲ ਮੈਂ ਇਹਨੂੰ ਮੇਰਾ ਆਪ ਦੇ ਮੈਕੰਟਰ ਨਾਲ ਜਿੰਨਾ ਵੀ ਵੱਧ ਤੋਂ ਵੱਧ ਗੱਲ ਕਰ ਸਕਦਾ ਮੈਂ ਤਾਂ ਹਾਰੀ ਗਾ ਤੁਹਾਡੀ ਪੈਣੇਪੜ ਤੁਹਾਡੀ ਅਸੀਂ ਨਾ ਤੁਹਾਨੂੰ ਅਸੀਂ ਮਿਲਣ ਆਏ ਅਸੀਂ ਸੈਕਟਰੀਟ ਮੈਨ ਆਏ ਸੀ ਤੁਸੀਂ ਇਹ ਕਹਿ ਕੇ ਜਵਾਬ ਦਿੱਤਾ ਵੀ ਤੁਹਾਡਾ ਇਹ ਅਸੀਂ ਕਿਉਂਕਿ ਬਠਿੰਡੇ ਤੋਂ ਬਿਲੋਂਗ ਕਰਦੇ ਸੀ ਸਾਡੇ ਨਾਲ ਸਾਥੀ ਸੀਗੇ ਤੇ ਉਦੋਂ ਜਦੋਂ ਮੈਂ ਲਾਇਆ ਤੁਸੀਂ ਕਿਹਾ ਵੀ ਅਸੀਂ ਇਹਨਾਂ ਨੂੰ ਨਹੀਂ ਮਿਲਣਾ ਜੀ ਕਿਉਂਕਿ ਦੇਖੋ ਹੈ ਤਾਂ ਭਲਾ ਸਰਕਾਰ ਦੇ ਨੁਮਾਇंदे ਹੋਣਾ ਹੀ ਤੁਸੀਂ ਮੇਰੇ ਮੇਰੇ ਤਾਂ ਗੱਲ ਹੈ ਮੈਂ ਕਦੇ ਵੀ ਨਹੀਂ ਕਿਹਾ ਨਹੀਂ ਜਵਾਬ ਦਿੱਤਾ ਗਿਆ ਸੀ ਉਹ ਨਹੀਂ ਬੇਟੇ ਮੇਰੀ ਗੱਲ ਹੈ ਐਵੇਂ ਕਿਸੇ ਨੇ ਕਹਿਤਾ ਉਹ ਨਾ ਮੈਂ ਤਾਂ ਹਰੇਕ ਨੂੰ ਮਿਲ ਲੈਣਾ ਉਹ ਨਾ ਮੈਨੂੰ ਹੁਣ ਮਿਲਣ ਨੂੰ ਮੈਨੂੰ ਕੀ ਹੋ ਗਿਆ ਜੇ ਮੇਰੇ ਕੋਲ ਨੋਟ ਢਾਲ ਕੇ ਮੈਂ ਹਰੇਕ ਪਰ ਮੇਰੇ ਕੋਲੇ ਉਹ ਨਹੀਂ ਮੈਂ ਜੇ ਉਹ ਉਹਨਾਂ ਨੂੰ ਗੱਲ ਉਹਨਾਂ ਤਾਂ ਕਰਦਾ ਮੈਂ ਕਿਉਂ ਨਹੀਂ ਹਾਂ ਤੁਸੀਂ ਨੁਮਾਇंदे ਤਾਂ ਹੈਗੇ ਹੋ ਪੰਜਾਬ ਦੇ ਜਿਹੜੇ ਹੋਏ ਆ ਪਟਕੰਦਰ ਦੇ ਬਹੁਤ ਸਾਰੇ ਮੇਰੇ ਮੇਰੇ ਤੇਰੀ ਗੱਲ ਮੈਂ ਨਹੀਂ ਕਰਦਾ ਮੈਂ ਇੱਕ ਜਿਹੜੀ ਕਰ ਤੁਸੀਂ ਕਦੇ ਵੀ ਨਹੀਂ ਕਰੀ ਨਹੀਂ ਪਰ ਮੈਂ ਤੁਸੀਂ ਅ ਇੱਕ ਬੰਦਾ ਦੇ ਸਰ ਅਸੀਂ ਇੱਕ ਵਾਰ ਆਉਂਦੇ ਹਾਂ ਉਹ ਫਾਈਲ ਦਿਖਾਉਂਦੇ ਤਾਂ ਨਾ ਨਹੀਂ ਫਾਈਲ ਅੱਗੇ ਜਿਹੜੀ ਫਾਈਲ ਦਾ ਕੰਮ ਹੈ ਸਰ ਅੱਜ ਦਾ ਦਿਨ ਮੰਗਿਆ ਇਹਨਾਂ ਨੇ ਸਾਡੇ ਤੋਂ 60 ਦਿਨ ਹੋ ਗਏ ਸੀ ਇੱਕ ਬੰਦੇ ਦੇ 30 ਹੋ ਗਏ ਨੇ ਠੰਡ 'ਚ ਅਸੀਂ ਬੈਠੇ ਹੋਏ ਆਂ ਬਾਹਰ ਸਾਡੇ ਨਾਲ ਫੋਟੋ ਤਾਂ ਨਹੀਂ ਕਰ ਸਕਦੇ ਇਟ ਮੀਨਸ ਇੱਕ ਮੈਨੂੰ ਵੇਖੋ ਨਹੀਂ ਸਰ ਤੁਸੀਂ ਕਹਿ ਰਹੇ ਹੋ ਵੀ ਉਹ ਤਾਂ ਸਾਡੇ ਤੇ ਬਹੁਤ ਵੱਡਾ ਅਤਰਾਜ ਆ ਪਰ ਮੈਨੂੰ ਵੀ ਬਹੁਤ ਮੈਂ ਤਾਂ ਇੱਕ ਬੰਦੇ ਨੂੰ ਵੀ ਮਿਲ ਲੈਣਾ ਮੈਂ ਇਹ ਨਹੀਂ ਕਹਿ ਵੀ ਨਹੀਂ ਮੈਂ ਉਹਨਾਂ ਨੂੰ ਨਹੀਂ ਮੈਂ ਇਹ ਰੁਕ ਗਿਆ ਵੀ ਮੇਰਾ ਤਾਂ ਨਹੀਂ ਯਾਰ ਇਹ ਕੰਮ ਕੰਮ ਹੋਣਾ ਦਾ ਹੈ ਇਹ ਕੰਮ ਨਹੀਂ ਸਰ ਜੀ ਮੈਂ ਤੁਹਾਡਾ ਕੰਮ ਨਹੀਂ ਕਰਵਾ ਸਕਦੇ ਹੋ ਨਾ ਕਰਵਾ ਲੈ ਕੇ ਜਾਓ ਬੇਟਾ ਮੈਂ ਠੀਕ ਹੈ ਕਹ ਲੈ ਅਵੇ ਸਾਡੀ ਗੱਲ ਹੋਣਾ ਕੱਲ ਕਹਿੰਦੇ ਵੀ ਕਰਿਆ ਜੀ ਸਰ ਤਾਂ ਬਹੁਤ ਦੁਖੀ ਆ ਅਸੀਂ ਤੁਹਾਡੋ 3 ਸਾਲ ਹੋ ਗਏ ਨੇ ਬਾਅਦ ਮੈਂ ਕਹਿੰਦਾ ਨਹੀਂ ਤੇਰੀ ਗੱਲ ਮੰਨੀਏ ਉਹ ਤੇ ਮੇਰੀ ਗੱਲ ਨਹੀਂ ਮੰਨੀ ਜਾ ਰਹੀ ਮੈਂ ਆਵੇ ਤੁਸੀਂ ਤਾਂ ਤੁਸੀਂ ਤਾਂ ਨਮਾਇੰਦ ਹੋ ਪਲੀਜ਼ ਮੇਰੀ ਗੱਲ ਸੁਣ ਮੈਂ ਕਹਿੰਦਾ ਵੀ ਮੈਂ ਜਵਾਬ ਦਿੰਦਾ ਹੀ ਨਹੀਂ ਕੋਈ ਇਕੱਲਾ ਕਿਸੇ ਪੋਟ ਪਟਿਆ ਕੇ ਆ ਕੇ ਦੇਖ ਨਹੀਂ ਫੋਨ ਤੁਸੀਂ ਤਾਂ ਕਿਤੇ ਨਹੀਂ ਆਉਣਾ ਤੁਹਾਡੇ ਡਿਪਾਰਟਮੈਂਟ ਦੇ ਜਿਹੋ ਜਿਹੋ ਮੈਨੂੰ ਕੁਝ ਵੀ ਉਹਨਾਂ ਨੂੰ ਨਹੀਂ ਆਉਣਾ ਕਿਸੇ ਵੀ ਕਿਸੇ ਯਾਰ ਮੇਰੀ ਹੀ ਗੱਲ ਸਰ ਅਸੀਂ ਤੁਹਾਡੇ ਬੇਨਤੀ ਵਰਗੇ ਆਣਾ ਨਹੀਂ ਬ੍ਰਦਰ ਮੈਂ ਕੋਈ ਸਰ ਮੈਂ ਇਹ ਪਾਇਆ ਤੇ ਪਾਇਆ ਗੱਲ ਵੱਖਰੀ ਐ ਤੂੰ ਜਿਹੜੀ ਗੱਲ ਮੇਰੇ ਨਾਲ ਕਰਨੀ ਉਹ ਕਰ ਨਹੀਂ ਸਰ ਨਹੀਂ ਸਰ ਤੁਸੀਂ ਕਹਿ ਰਹੇ ਹੋ ਵੀ ਅਸੀਂ ਆਇਆ ਇਹ ਕੰਮ ਤੋਂ ਥੋੜਾ ਜਿਹਾ ਹੀ ਘੇਰ ਦੇ ਕਰ ਦੋ ਚਲੋ ਫਿਰ ਮੈਂ ਆ ਤਾਂ ਕੋਈ ਗੱਲ ਨਹੀਂ ਜੀ ਬਾਈ ਮੈਨੂੰ ਤਾਂ ਗੱਲ ਸੁਣਾਈ ਇਹ ਤਾਂ ਪਹਿਲੀ ਗੱਲ ਤੁਸੀਂ ਕਹਿੰਦੇ ਵੀ ਮੈਂ ਤਾਂ ਮਿਲਦਾ ਹੀ ਨਹੀਂ ਮੈਂ ਕਹੇ ਨਹੀਂ ਸਕਦਾ ਯਾਰ ਮੈਂ ਤਾਂ ਤੁਸੀਂ ਥੋੜੀ ਕਹੋਗੇ ਜੀ ਤੁਹਾਡੇ ਡਿਪਾਰਟਮੈਂਟ ਦੇ ਵਿੱਚੋਂ ਗੱਲ ਕਹੀ ਗਈ ਹੈ ਜਿਹੜੇ ਉੱਪਰ ਤੁਹਾਡੇ ਜੋਨਲ ਨਹੀਂ ਮਰਦੀ ਮਰਦੀ ਮੇਲਾ ਤੇਰੀ میری ਜ਼ਿੰਮੇਵਾਰ ਗਏ ਮੁੱਤ ਇੱਕ ਗੱਲ ਤਾਂ ਇੱਕ ਗੱਲ ਇੱਕ ਗੱਲ ਲੇ ਕੇ ਜੇ ਤੁਸੀਂ ਮੇਰੇ ਨਾਲ ਗੱਲ ਕਰੋ ਮੈਂ ਇਕੱਲਾ ਬੋਲ ਦਗਾ ਇਹ ਗੱਲ ਇੱਕ ਜਣਾ ਬੋਲੇ ਇੱਕ ਇੱਕ ਜਣਾ ਬੋਲੇ ਮੇਰੇ ਤੁਸੀਂ ਫਟੇ ਆ ਕੇ ਵੀਰ ਜੀ ਹਾਂਜੀ ਹੁਣ ਵੀ 52 46 17 ਤੇ ਜਾ ਕੇ ਗੱਲ ਕਰਕੇ ਵੀ ਕੋਈ ਮਿਲਣ ਵਾਲਾ ਆਇਆ ਮੈਂ ਹਾਂ ਵੀ ਆ ਜਾਣ ਦੇ ਤਾਂ ਮੈਂ ਤਾਂ ਕਦੇ ਕਿਸੇ ਰੋਕ ਦੇ ਸਰ ਹੁਣ ਸਰ ਉਹ ਮੈਂ ਤੁਹਾਡੀ ਗੱਲ ਬਣਾਉਂਦੀ ਹਾਂ ਤੁਹਾਡੀ ਇਹ ਗੱਲ ਮਸਲੇ ਹੱਲ ਕਰਨ ਵਾਸਤੇ ਮੈਂ ਜਿਹੜੀ ਹੈ ਮੈਂ ਆਪਦੇ ਵੱਲੋਂ ਕੋਸ਼ਿਸ਼ ਕਰਦਾ ਹਾਂ ਬਸ ਹੈ ਗੱਲ ਮੇਰਾ ਫਰਜ਼ ਤੇ ਮੈਨੂੰ ਇਹ ਨਾ ਕੋਲ ਕਰਦੇ ਸਾਨੂੰ ਵੀ ਸਾਨੂੰ ਫਿਰ ਮੈਂ ਤਾਂ ਆਹੀ ਜਾ ਕੇ ਦੇਣੀ ਇਹਨੂੰ ਰეკਮੈਂਡ ਕਰਕੇ ਤੁਸੀਂ ਕਾਲ ਕਰਦੇ ਤਾਂ ਸਰ ਨੇ ਕਾਲ ਕਰ ਰਿਹਾ ਸਰ ਤੁਸੀਂ ਉਹ ਕਹੋ ਨਾ ਅੱਜ ਤੁਹਾਨੂੰ ਲੱਗਦਾ ਸੱਤ ਦਿਨ ਸਾਹਮਣੇ ਕਾਲ ਤਾਂ ਕਰ ਚਾਹੀਦੀ ਸੀ ਜੀ ਮੈਂ ਕਰ ਦਿੰਦਾ ਜੀ ਮੈਂ ਤੁਹਾਨੂੰ ਅਖਿਆ ਮੈਂ ਲਿਖ ਦਿੰਦਾ ਇਹ ਤੇ ਲਿਖ ਦਿੰਦਾ ਇਹ ਭਜਾ ਕੇ ਭੇਜ ਦਿੰਦਾ ਚਲੋ ਮਾਰ ਕਰ ਦਿਓ ਸੀ ਕਾਲ ਕਰ ਦੋ ਸਾਡੇ ਹਾਂ ਹਾਂਜੀ ਨਹੀਂ ਨਹੀਂ ਸਰ ਸਰ ਨਹੀਂ ਦਿਆ ਸਰ ਚਲੋ ਜੀ ਮਾਰ ਕਰ ਦਿਨ ਨਹੀਂ ਮੈਂ ਆਪਦੇ ਦਫ਼ਤਰ ਚੋਂ ਉਧਰੋਂ ਉਧਰ ਮਾਰ ਕਰਕੇ ਦੇ ਦਿੰਦਾ ਨੰਬਰ ਲਾ ਕੇ ਭੇਜ ਦਿੰਦੇ ਹਾਂ ਅੱਜ ਨੀ ਸਰ ਤੁਸੀਂ ਆਪ ਹੀ ਦੇ ਦਿਓ ਫਿਰ ਭੇਜ ਦਿਓ ਮਾਰਕਾ ਮਾ ਮਾ ਬੇਟਾ ਬੇਰੀ ਗੱਲ ਤੁਸੀਂ ਸਮਝਦੇ ਨਹੀਂ ਅਸੀਂ ਆਪ ਦਾ ਨੰਬਰ ਲਾ ਕੇ ਉਥੋਂ ਡਾਕ ਉਧਰ ਭੇਜਣੀ ਹੁੰਦੀ ਹੈ ਨਾਲ ਦੀ ਨਾਲ ਮੈਂ ਤਾਂ ਤੁਹਾਡੀ ਸਾਹਮਣੇ ਰਿਕਮੈਂਡ ਕਰ ਦੇਣਾ ਉੱਥੇ ਨੰਬਰ ਲਾ ਕੇ ਭੇਜ ਕੋਈ ਨਹੀਂ ਮੈਂ ਹੁਣੇ ਭੇਜਾਂ ਕੀ ਮੈਂ ਸਕਦੀ ਐਡੀ ਗੱਲ। ਥੈਂਕ ਯੂ। ਅਏ ਨਾ ਘਰੇ ਕੋਲ ਕੋਈ ਸਾਡੇ ਜਿਹਾ ਕਰੇ ਮੈਂ ਤਾਂ ਜਿੰਨਾ ਵੇਖੋ ਮੈਂ ਤਾਂ ਹਰ ਇੱਕ ਦੀ ਗੱਲ ਸੁਣ ਕੇ ਜਿਹੜਾ ਸਰ ਸਾਨੂੰ ਤੁਹਾਡੇ ਤੋਂ ਉਮੀਦ ਨਹੀਂ ਆਇਆ ਗਾ ਤੁਹਾਡੇ ਕੋਲ ਆਇਆ ਸਰ। ਇਹ ਗਾਣਾ ਸਾਡਾ ਕੰਮ ਕਰਦਾ। ਬਸ ਐਡੀ ਗੱਲ ਆ। ਲੈ ਜੁਆਇਨਿੰਗ ਦੀ